ਜਗਵਾਨੀ ਟੀਵੀ ਦੇਖ ਰਹੇ ਹੋ ਤੁਸੀਂ ਅਤੇ ਮੈਂ ਹਾਂ ਕੁਲਵਿੰਦਰ ਮਾਹੀ ਔਰ ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਹੈ ਲੁਧਿਆਣਾ ਦੇ ਵਿੱਚ ਹੜਕੰਪ ਮਚ ਗਿਆ ਪੁਲਿਸ ਨੂੰ ਪਾਜੜਾ ਪੈ ਗਈਆਂ ਤੁਹਾਨੂੰ ਦੱਸ ਦਈਏ ਕਿ ਹੈਂਡ ਗ੍ਰੇਨੇਡ ਮਿਲਿਆ ਹੈ ਦੋ ਬਾਈਕ ਸਵਾਰਾਂ ਦੇ ਕੋਲੋਂ ਇਹ ਹੈਂਡ ਗ੍ਰੇਨੇਡ ਬਰਾਮਦ ਕੀਤਾ ਗਿਆ ਹੈ ਨਾਕੇ ਦੇ ਉੱਤੇ ਪੁਲਿਸ ਖੜੀ ਸੀ ਪੀਸੀਆਰ ਦੀ ਜੋ ਪੁਲਿਸ ਪਾਰਟੀ ਹੈ ਉਸ ਦੇ ਵੱਲੋਂ ਗਸ਼ਤ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਦੋਂ ਨਾਕੇ ਦੇ ਉੱਤੇ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਬਾਈਕ ਸਵਾਰਾਂ ਦੇ ਕੋਲ ਕੁਝ ਸ਼ੱਕੀ ਸਮਾਨ ਹੋ ਸਕਦਾ ਹੈ ਤਾਂ ਬਾਈਕ ਸਵਾਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇਸੇ ਦੌਰਾਨ ਇੱਕ ਬਾਈਕ ਸਵਾਰ ਉਥੋਂ ਬਾਈਕ ਭਜਾ ਕੇ ਲੈ ਜਾਂਦਾ ਜਦੋਂ ਕਿ ਦੂਸਰਾ ਸਾਥੀ ਉਸ ਦਾ ਕਾਬੂ ਕਰ ਲਿਆ ਜਾਂਦਾ ਹੈ ਉਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਕੋਲੋਂ ਹੈਂਡ ਗਰਨੇਡ ਬਰਾਮਦ ਹੁੰਦਾ ਹੈ ਜਿਸ ਤੋਂ ਬਾਅਦ ਪੁਲਿਸ ਨੂੰ ਭਾਜੜਾ ਪੇਜ ਜਾਂਦੀਆਂ ਨੇ ਦੱਸਦੀ ਹੈ ਕਿ ਹਾਈਵੇ ਦੇ ਕੋਲੇ ਲੁਕੋ ਕੇ ਰੱਖਿਆ ਹੋਇਆ ਸੀ ਇਹ ਹੈਂਡ ਗ੍ਰਨੇਡ ਜੋ ਮੁਖਤਸਰ ਤੋਂ ਲੁਧਿਆਣੇ ਲਿਆਂਦਾ ਗਿਆ ਸੀ ਔਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਹੋ ਸਕਦੀ ਹੈ ਤਾਂ ਵੱਡੀਆਂ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਵਾਰਦਾਤਾਂ ਹੋ ਚੁੱਕੀਆਂ ਨੇ ਜਿਨ੍ਹਾਂ ਦੇ ਵਿੱਚ ਹੈਂਡ ਗ੍ਰਨੇਡ ਦਾ ਇਸਤੇਮਾਲ ਹੋਇਆ ਤਾਂ ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਸ਼ਾਇਦ ਲੁਧਿਆਣਾ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਕਿਤੇ ਹੋਰ ਵੱਡੀ ਵਾਰਦਾਤ ਕਰਨ ਦੀ ਤਿਆਰੀ ਸੀ ਔਰ ਫਿਲਹਾਲ ਜਦੋਂ ਪੁਲਿਸ ਨੂੰ ਇਹ ਹੈਂਡ ਗ੍ਰਨੇਡ ਬਰਾਮਦ ਹੁੰਦਾ ਹੈ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਹਰ ਵਾਹਨ ਦੀ ਤਲਾਸ਼ੀ ਲਈ ਜਾ ਰਹੀ ਹੈ ਲਗਾਤਾਰ ਪੁਲਿਸ ਦੇ ਵੱਲੋਂ ਡਾਕੇਬੰਦੀ ਕਰਕੇ ਪੂਰੀ ਘੇਰਾਬੰਦੀ ਲਾ ਕੇ ਦੀ ਕੀਤੀ ਗਈ ਹੈ ਔਰ ਉੱਥੇ ਹਰ ਨਿਕਲਣ ਵਾਲੇ ਵਾਹਨ ਦੀ ਤਲਾਸ਼ੀ ਪੁਲਿਸ ਦੇ ਵੱਲੋਂ ਲਈ ਜਾ ਰਹੀ ਹੈ ਤਾਂ ਫਿਲਹਾਲ ਇਹ ਬਿਹਤ ਵੱਡੀ ਖਬਰ ਹੈ ਲੁਧਿਆਣਾ ਦੇ ਵਿੱਚ ਪੁਲਸ ਨੂੰ ਹੈਂਡ ਗ੍ਰਨੇਡ ਬਰਾਮਦ ਹੋਇਆ ਵੱਡੀ ਸਫਲਤਾ ਕਹੀ ਜਾ ਸਕਦੀ ਹੈ ਕਿਉਂਕਿ ਜੇਕਰ ਇਹ ਹੈਂਡ ਗ੍ਰਨੇਡ ਜੋ ਥਾਂ ਉਹਨਾਂ ਦੇ ਵੱਲੋਂ ਮਿੱਥੀ ਗਈ ਸੀ ਜੇਕਰ ਉੱਥੇ ਤੱਕ ਪਹੁੰਚ ਜਾਂਦਾ ਤਾਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਹੋ ਸਕਦੀ ਸੀ ਤਾਂ ਲੁਧਿਆਣਾ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਨਰਿੰਦਰ ਮਹਿੰਦਰੂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਉਹਨਾਂ ਤੋਂ ਪਤਾ ਕਰਦੇ ਆ ਕਿ ਆਖਿਰ ਕਿਸ ਸਮੇਂ ਪੂਰੀ ਘਟਨਾ ਵਾਪਰਦੀ ਹੈ ਕਿਉਂਕਿ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਰਾਤ ਦੇ ਨਾਕੇ ਦੀਆਂ ਤਸਵੀਰਾਂ ਤਾ ਮਹਿੰਦਰੂ ਜੀ ਕੀ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ ਕੀ ਅਪਡੇਟ ਹੈ ਅ ਦੇਖੋ ਇਹ ਜਿਹੜੇ ਤਿੰਨ ਦੋਸ਼ੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਇਹਨਾਂ ਦੀ ਪਛਾਣ ਜਿਹੜੀ ਹੈ ਕੁਲਦੀਪ ਸਿੰਘ ਦਾ ਪ੍ਰਵਿੰਦਰ ਸਿੰਘ ਦਾ ਰਮਨਦੀਪ ਸਿੰਘ ਹੋ ਗਿਆ ਹਾਲਾਂਕਿ ਦੋ ਫਰਾਰ ਦੱਸੇ ਜਾ ਰਹੇ ਨੇ ਸ਼ੇਖਰ ਤੇ ਅੱਜ ਜਿਹੜੇ ਨੇ ਦੋ ਫਰਾਰ ਦੱਸੇ ਜਾ ਰਹੇ ਨੇ ਤੇ ਲੁਧਿਆਣਾ ਜਿਹੜਾ ਦਿੱਲੀ ਹਾਈਵੇ ਹੈਗਾ ਵਾ ਉੱਥੇ ਹੀ ਜਿਹੜੀ ਆ ਗ੍ਰਨੇਡ ਜਿਹੜਾ ਦਾ ਸਾਬ ਰਾਮ ਕੀਤਾ ਗਿਆ ਵਾ ਤੇ ਪੁਲਿਸ ਨੇ ਇਹ ਵੀ ਐਫਐਸ ਵਿੱਚ ਲਿਖਿਆ ਕਿ ਇਹ ਜਿਹੜਾ ਵਾ ਗ੍ਰਨੇਡ ਜਿਹੜਾ ਵਾ ਇੱਕ ਭੀੜ ਭੜ ਵਾਲੇ ਇਲਾਕੇ ਦੇ ਵਿੱਚ ਬਲਾਸਟ ਕਰਨ ਦੀ ਜਿਹੜੀ ਆ ਯੋਜਨਾ ਬਣਾ ਰਹੀ ਸੀ ਜਾਇਦ ਇਹਨਾਂ ਨੇ ਖੁਦ ਬਲਾਸਟ ਕਰਨਾ ਸੀ ਜਾਂ ਕਿਸੇ ਵਿਅਕਤੀ ਕੋਲ ਇਹਨਾਂ ਨੇ ਇਹ ਬਲਾਸਟ ਕਰਾਉਣਾ ਸੀ ਤਾਂ ਮਾਹੌਲ ਖਰਾਬ ਕਰਨ ਦੀ ਜਿਹੜੀ ਆ ਪੰਜਾਬ ਦਾ ਇਹਨਾਂ ਨੇ ਇੱਕ ਸਾਜੀ ਸਰਚੀ ਸੀ ਤਾਂ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਜਿਹੜੀ ਆ ਹੁਣ ਹਾਸਲ ਕਰ ਲਈ ਆ ਤੇ ਸਾਰੇ ਜਿਹੜੇ ਦੋਸ਼ੀ ਜਿਹੜੇ ਫੜੇ ਗਏ ਨੇ ਇਹ ਸਾਰੇ ਆਈਐਸਆਈ ਪਾਕਿਸਤਾਨ ਏਜੰਸੀ ਦੇ ਸੰਪਰਕ ਦੇ ਵਿੱਚ ਸੀਗੇ ਤਾਂ ਇਹ ਵੀ ਦੱਸ ਦਿੰਦੇ ਕਿ ਕੱਲ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਵੀ ਲੁਧਿਆਣਾ ਦੇ ਵਿੱਚ ਪਹੁੰਚੇ ਜene ਉਸ ਤੋਂ ਪਹਿਲਾਂ ਇਹ ਪੁਲਿਸ ਨੇ ਇੱਕ ਵੱਡੀ ਜਿਹੜੀ ਆ ਕਾਮਯਾਬੀ ਹਾਸਲ ਕੀਤੀ ਹੈ ਲੁਧਿਆਣਾ ਬੀ ਬੀ ਹਾਈਵੇ ਦੇ ਵਿੱਚ ਪੈਂਦਾ ਵਾ ਉੱਥੇ ਹੀ ਜਿਹੜੀ ਆ ਪੁਲਿਸ ਨੇ ਗ੍ਰਿਫਤਾਰ ਕਰਕੇ ਨਾ ਤੋਂ ਗ੍ਰਨੇਡ ਨਾਮ ਰਾਮ ਕੀਤਾ ਵਾ ਜੀ ਨਰਿੰਦਰ ਜੀ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਮੁਕਤਸਰ ਸਾਈਡ ਤੋਂ ਇਹ ਲੁਧਿਆਣਾ ਲਿਆਂਦਾ ਗਿਆ ਹੈ ਗ੍ਰਨੇਡ ਤਾਂ ਇਸ ਮਾਮਲੇ ਦੇ ਵਿੱਚ ਕੋਈ ਜਾਣਕਾਰੀ ਆ ਦੇਖੋ ਪੁਲਿਸ ਇਸ ਮਾਮਲੇ ਦੇ ਵਿੱਚ ਜਲਦ ਜਲਦ ਵਕਾਫਾ ਕਰ ਸਕਦੀ ਹੈ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਪੁਲਿਸ ਕਮਿਸ਼ਨਰ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਕਰ ਸਕਦੇ ਨੇ ਕਿ ਜਿਹੜੇ ਦੋਸ਼ੀ ਜਿਹੜੇ ਪਕੜੇ ਗਏ ਨੇ ਸਾਰੇ ਜਿਹੜੇ ਮੁਕਸਰ ਦੇ ਰਹਿਣ ਵਾਲੇ ਨੇ ਮੁਕਸਰ ਦੇ ਇੱਕ ਪਿੰਡ ਦੇ ਵਿੱਚ ਇਹ ਰਹਿਣ ਵਾਲੇ ਨੇ ਇਹ ਵੀ ਪਤਾ ਲੱਗਾ ਕਿ ਇਹ ਜੇਲ੍ਹ ਦੇ ਇੱਕ ਕੈਦੀ ਦੇ ਸੰਪਰਕ ਦੇ ਵਿੱਚ ਸੀਗੇ ਜਿਸ ਨੇ ਦੱਸਿਆ ਸੀ ਕਿ ਇਹ ਗ੍ਰਨੇਡ ਕਿੱਥੇ ਪਿਆਵਾ ਉਸ ਤੇ ਕਹਿਣ ਤੇ ਕਿ ਇਹ ਗ੍ਰਨੇਡ ਜਿਹੜਾ ਵਾ ਲੁਧਿਆਣਾ ਦੇ ਵਿੱਚ ਲੈ ਕੇ ਆਏ ਸੀਗੇ ਪੁਲਿਸ ਹੁਣ ਇਸ ਮਾਮਲੇ ਨੂੰ ਪੂਰੀ ਸ਼ਾਨਦਾਰੀ ਨਾਲ ਕਿਹਦੇ ਨਾਲ ਇਹ ਸੰਪਰਕ ਦੇ ਵਿੱਚ ਸੀਗੇ ਕਿਹੜੇ-ਕਿਹ ਉਹਨਾਂ ਤੋਂ ਰਾਮ ਤੋਂ ਇਹਨੇ ਕਿੰਨਾ ਕਿੰਨਾ ਨੂੰ ਉਹਨਾਂ ਨੇ ਕਾਲ ਕੀਤੀਆਂ ਨੇ ਸਾਰਾ ਡਾਟਾ ਜਿਹੜਾ ਉਹ ਪੁਲਿਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਪੁਲਿਸ ਦੀਆਂ ਸੀਨੀਅਰ ਟੀਮਾਂ ਜਿਹੜੀਆਂ ਵਾ ਉਹ ਜਾਂਚ ਕਰੀਆਂ ਨੇ ਕਈ ਏਜੰਸੀਆਂ ਨੂੰ ਜਿਹੜਾ ਵਾ ਇਸ ਦੇ ਬਾਰੇ ਇਤਲਾਹ ਵੀ ਜਿਹੜੀ ਆ ਪੁਲਿਸ ਨੇ ਦੇ ਦਿੱਤੀ ਆ ਮਾਈਕਰੋਫੇਦਾ ਦੇ ਨੇ ਦਿੱਲੀ ਹਾਈਵੇ ਆ ਜਿਹੜਾ ਸ਼ਿਖਪੂਰੀ ਚੌਂਕ ਆ ਉੱਥੇ ਇਹ ਬਰਾਮਦ ਕੀਤਾ ਆ ਕੱਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਸਿੰਘ ਮਾਨ ਉਹ ਵੀ ਜੁੜਾ ਦੌਰੇ ਤੇ ਨੇ ਉਸ ਤੋਂ ਪਹਿਲਾਂ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਜਿਹੜੀ ਆ ਹਾਸਲ ਹੋਈ ਹੈ ਕਿੰਨੀਆਂ ਗ੍ਰਿਫਤਾਰੀਆਂ ਇਸ ਮਾਮਲੇ ਦੇ ਵਿੱਚ ਹੁਣ ਤੱਕ ਹੋ ਚੁੱਕੀਆਂ ਨੇ ਦੇਖੋ ਤਿੰਨ ਗ੍ਰਿਫਤਾਰੀਆਂ ਜਿਨ੍ਹਾਂ ਦੇ ਨਾਮ ਕੁਲਜੀਤ ਸਿੰਘ ਆ ਪਰਵਿੰਦਰ ਸਿੰਘ ਆ ਰਮਨਿਕ ਸਿੰਘ ਇਹ ਮੁਕਸਦ ਦੇ ਨਾਲ ਆਲੇ ਨੇ ਇਹ ਤਿੰਨ ਗ੍ਰਿਫਤਾਰ ਕੀਤੇ ਨੇ ਦੋ ਜਿਹੜੇ ਸ਼ੇਖਰ ਸਿੰਘ ਆ ਅਤੇ ਅਜੇ ਆ ਇਸ ਵੀ ਹੜੇ ਕੀ ਭਾਲ ਚੱਲੀ ਆ ਪੁਲਿਸ ਇਸ ਮਾਮਲੇ ਦੇ ਵਿੱਚ ਸਾਰੀ ਜਾਂਚ ਕਰ ਰਹੀ ਆ ਰੇਡ ਜਿਹੜੀਆਂ ਕੀਤੀ ਜਾ ਰਹੀਆਂ ਇਹਨਾਂ ਦੇ ਘਰਾਂ ਦੇ ਵਿੱਚ ਵੀ ਪੁਲਿਸ ਵੱਲੋਂ ਰੇਡ ਕੀਤੀ ਜਾਵੇਗੀ ਘਰ ਦੇ ਨਾਲ ਜਿਹੜਾ ਘਰ ਦੇ ਜਿਹੜੇ ਬਾਕੀ ਮੈਂਬਰ ਨੇ ਉਹਨਾਂ ਤੋਂ ਕੁਝ ਕੁਝ ਕੀਤਾ ਜਾਵੇਗੀ ਉਹਨਾਂ ਦਾ ਕੋਈ ਬੈਂਕ ਕਿਸੇ ਨਾਲ ਦਣੀ ਆ ਹੁਣ ਪੂਰੇ ਮਾਮਲੇ ਜਿਹੜੀ ਪੂਰੀ ਜਾਂਚ ਕਰੀ ਆ ਏਜੰਸੀਆਂ ਨੂੰ ਵੀ ਜਿਹੜਾ ਜਿਹੜੀਆਂ ਵੱਖ-ਵੱਖ ਏਜੰਸੀਆਂ ਪੁਲਿਸ ਉੱਤੇ ਵਿੱਚ ਵੀ ਸੰਪਰਕ ਦੇ ਵਿੱਚ ਨੇ ਉਹਨਾਂ ਨੂੰ ਵੀ ਇਲਾਜ ਜਿਹੜੀ ਆ ਪੁਲਿਸ ਨੇ ਦਿੱਤੀ ਆ ਜੀ ਬਿਲਕੁਲ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਤੈਸੀ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਮੁਕਤ ਸਰ ਤੋਂ ਇਹ ਹੈਂਡ ਗ੍ਰਨੇਡ ਲਿਆਂਦਾ ਗਿਆ ਔਰ ਜੇਲ ਦੇ ਵਿੱਚ ਇੱਕ ਕੈਦੀ ਦੇ ਸੰਪਰਕ ਦੇ ਵਿੱਚ ਆਈ ਸੀ ਇਹ ਵਿਅਕਤੀ ਜਿਨ੍ਹਾਂ ਦੇ ਵੱਲੋਂ ਇਹ ਹੈਂਡ ਗ੍ਰਨੇਡ ਉਸ ਦੀ ਨਿਸ਼ਾਨਦੇਹੀ ਦੇ ਉੱਤੇ ਮੁਕਤਸਰ ਹਾਈ ਦੇ ਤੋਂ ਚੁੱਕਿਆ ਜਾਂਦਾ ਕਿਉਂਕਿ ਉੱਥੇ ਲੁਕੋ ਕੇ ਰੱਖਿਆ ਗਿਆ ਸੀ ਔਰ ਉਸ ਤੋਂ ਬਾਅਦ ਇਹ ਲੁਧਿਆਣਾ ਲਿਆਂਦਾ ਜਾਂਦਾ ਔਰ ਲੁਧਿਆਣਾ ਦੇ ਵਿੱਚ ਕੱਲ ਕਿਉਂਕਿ ਸੀਐਮ ਭਗਵੰਤ ਮਾਨ ਹੁਣਾਂ ਦਾ ਦੌਰਾ ਹੈ ਤਾਂ ਉਸ ਤੋਂ ਪਹਿਲਾਂ ਇਹ ਪੁਲਿਸ ਦੀ ਵੱਡੀ ਕਾਮਯਾਬੀ ਕਹੀ ਜਾ ਸਕਦੀ ਹੈ ਕਿ ਇਸ ਤਰੀਕੇ ਦੀ ਕਿਸੇ ਵਾਰਦਾਤ ਨੂੰ ਹੁਣ ਤੋਂ ਪਹਿਲਾਂ ਹੀ ਰੋਕ ਦਿੱਤਾ ਗਿਆ ਔਰ ਹੈਂਡ ਗ੍ਰਨੇਡ ਬਰਾਮਦ ਕਰ ਲਿਆ ਗਿਆ ਪਰ ਫਿਲਹਾਲ ਲੁਧਿਆਣਾ ਦੇ ਵਿੱਚ ਸਖਤੀ ਵਧਾ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ ਥਾਂ ਥਾਂ ਤੇ ਨਾਕੇ ਲਗਾ ਦਿੱਤੇ ਗਏ ਨੇ ਕਿਉਂਕਿ ਇਹ ਵੱਡੀ ਖਬਰ ਹੈ ਹੈਂਡ ਗ੍ਰਨੇਡ ਬਰਾਮਦ ਹੋਇਆ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ ਤਾਂ ਦੱਸਦੀ ਹੈ ਕਿ ਮੁਕਤਸਰ ਦਾ ਰਹਿਣ ਵਾਲਾ ਕੁਲਦੀਪ ਸਿੰਘ ਜਿਸ ਦੀ ਗ੍ਰਿਫਤਾਰੀ ਹੋਈ ਹੈ ਦੋ ਹੋਰ ਸਾਥੀਆਂ ਦੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਹੈ ਫਿਲਹਾਲ ਕੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਉੱਚ ਅਧਿਕਾਰੀ ਦੇ ਉਹਨਾਂ ਦੇ ਵੱਲੋਂ ਸੀਆਈਏ ਸਟਾਫ ਦੇ ਅੰਦਰ ਡੇਰਾ ਜਮਾ ਕੇ ਰੱਖਿਆ ਗਿਆ ਉਹਨਾਂ ਦੇ ਵੱਲੋਂ ਲਗਾਤਾਰ ਹੀ ਜਾਂਚ ਕੀਤੀ ਜਾ ਰਹੀ ਹੈ